ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet kaur ਢਿੱਲੋਂ।
ਤੁਸੀਂ ਸਾਰੇ ਵਧੀਆ?
ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ।
ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਦਮਦਮਾ ਸਾਹਿਬ।
ਦਮਦਮਾ ਸਾਹਿਬ। ਤੇ ਆਪਣੀਆਂ ਗਵਾਂਢਣਾਂ ਨੇ ਸਾਰੀਆਂ।
ਅਸੀਂ ਟੂਰਿਸਟ ਬੱਸ ਕਰਵਾਈ ਹੈਗੀ।
ਤੇ ਪ੍ਰਧਾਨ ਸਾਹਿਬ ਵੀ ਨਾਲ ਚੱਲੇ ਸਾਡੇ।
ਗਵਾਂਢਣਾਂ ਆਂਢਣਾਂ ਇਕੱਠੀਆਂ ਹੋ ਕੇ ਜਾ ਰਹੇ ਹਾਂ ਜੀ।
ਤੇ ਆਪਾਂ ਕਰਾਈ ਹੈ ਟੂਰਿਸਟ ਬੱਸ।
ਇਹ ਵੀਡੀਓ ਮੇਰੀ ਹੈਗੀ ਹੈ ਡੇਢ ਕੁ ਮਹੀਨੇ
ਸਾਰਿਆਂ ਦਾ ਇਕੱਠੇ ਹੋ ਕੇ ਜਾਣ ਦਾ ਇੱਕ ਵੱਖਰਾ ਹੀ ਆਨੰਦ ਆਉਂਦਾ।
ਗਰਮੀ ਬਹੁਤ ਜ਼ਿਆਦਾ ਸੀ।
ਇਕੱਲੇ ਇਕੱਲੇ ਤਾਂ ਆਪਾਂ ਚਲੇ ਜਾਂਦੇ ਹਾਂ ਸਾਰੇ।
ਅੱਜ ਮੈਂ ਐਡਿਟ ਕਰ ਰਹੀ।
ਪਰ ਜਿਹੜਾ ਆਪਾਂ ਸੰਗਤ ਦੇ ਨਾਲ ਜਾਂਦੇ ਹਾਂ ਨਾ, ਉਹਦਾ ਇੱਕ ਅਲੱਗ ਹੀ ਚਾਅ
ਤੇ ਅੱਜ ਮੈਂ ਪਾ ਰਹੀ
ਤੇ ਮਜ਼ਾ ਆਉਂਦਾ, ਬਹੁਤ ਵਧੀਆ ਲੱਗਦਾ।
ਤੇ ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ।
ਲਓ ਜੀ, ਰਸਤੇ ਵਿੱਚ ਦਿਖਾਉਣੇ ਆ
ਲਓ ਜੀ, ਰਸਤੇ ਦਾ ਵਿਊ ਦੇਖ ਲਓ।
ਇਹ ਗਰਮੀਆਂ ਦੀ ਵੀਡੀਓ ਹੈ ਤੇ ਪਾਉਣ ਨੂੰ ਟਾਈਮ ਲੱਗ ਗਿਆ। ਜੁਲਾਈ ਦੀ ਵੀਡੀਓ ਬਣਾਈ ਹੋਈ ਹੈ ਮੇਰੀ। ਤੇ ਲਓ ਜੀ, ਹੁਣ ਸਾਨੂੰ ਰਸਤੇ 'ਚ ਜਾ ਰਹੇ ਹਾਂ। ਵਿਊ ਦੇਖ ਸਕਦੇ ਹੋ ਤੁਸੀਂ ਰਸਤੇ ਦਾ ਕਿਸ ਤਰ੍ਹਾਂ ਦਾ।
ਤੇ ਸਾਰਿਆਂ ਨੂੰ ਕਿਤੇ ਜਾਣ ਦਾ ਐਵੇਂ ਟੂਰ ਬਣਾਉਣਾ ਵਧੀਆ ਲੱਗਦਾ। ਦੱਸਿਓ ਕਮੈਂਟ ਕਰਕੇ। ਅਸੀਂ ਤਾਂ ਜਾਂਦੇ ਹਾਂ ਥੋੜ੍ਹੇ ਚਿਰ ਮਗਰੋਂ। ਸਾਰੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਰਹੇ ਨੇ।
ਭਾਵੇਂ ਲੜੀਏ ਬੋਲੀਏ।
ਤੇ ਟੂਰ ਜ਼ਰੂਰ ਕਰਦੇ ਹਾਂ ਇੱਕ ਅੱਧਾ ਜਾਣ ਦਾ ਇਕੱਠੇ ਹੋ ਕੇ ਕਿਸੇ ਵੀ ਧਾਰਮਿਕ ਸਥਾਨ 'ਤੇ ਨਾ ਬੱਚਿਆਂ ਨੂੰ ਜਾਣਕਾਰੀ ਹੋ ਜਾਂਦੀ
ਇਕੱਠੀਆਂ ਹੋ ਕੇ ਹੀ ਫਾਇਦਾ, ਆਪਾਂ ਇੱਕ ਦੂਜੇ ਨੂੰ ਜਾਣਦੇ ਹੁੰਦੇ ਹਾਂ ਤੇ ਆਪਾਂ ਗੱਲਾਂ ਬਾਤਾਂ ਕਰ ਲੈਂਦੇ ਤੇ ਆਪਾਂ ਜਦੋਂ ਇਕੱਲੇ ਟੂਰ 'ਤੇ ਜਾਂਦੇ ਹਾਂ ਤਾਂ ਫਿਰ ਕਿਸੇ ਨਾਲ ਗੱਲ ਨਹੀਂ ਕਰ ਇੰਜੋਏ ਨਹੀਂ ਕਰ ਸਕਦੇ ਇੰਨੀ
ਬੱਚਿਆਂ ਨੂੰ ਵੀ। ਜ਼ਰੂਰ ਆਪਾਂ ਨੂੰ ਸਮਾਂ ਕੱਢਣਾ ਜਾਣ ਵਾਸਤੇ।
ਤੇ ਇਹੀ ਫਾਇਦਾ ਆਪਣੇ ਇਕੱਠੇ ਟੂਰ ਜਾਣ ਦਾ।
ਤੇ ਸਾਡੇ ਨਾਲ ਬੱਚੇ ਵੀ ਨੇ।
ਤੇ ਕਦੇ ਵੀ ਸਾਨੂੰ ਮੌਕਾ ਮਿਲੇ ਤਾਂ ਜ਼ਰੂਰ ਜਾਣਾ ਚਾਹੀਦਾ।
ਡਿੱਗ ਗਿਆ, ਗੱਡੀ ਨਹੀਂ ਰੁਕਦੀ।
ਰਸਤੇ ਦਾ ਤੁਸੀਂ ਵਿਊ ਦੇਖ ਰਹੇ ਹੋ।
ਜੇ ਫੋਨ ਡਿੱਗ ਗਿਆ, ਗੱਡੀ ਨਹੀਂ ਰੁਕਦੀ, ਤੈਨੂੰ ਐਂ ਦੱਸਦਾ ਬਾਹਰ।
ਅੱਜ ਅੰਬ ਯਾਦ ਰੱਖਿਓ, ਅੰਬ ਲੈ ਕੇ ਆਵਾਂਗੇ, ਅੰਬ ਲਵਾਂਗੇ, ਠੀਕ ਹੈ।
ਸਾਰਾ ਦੂਰ ਰਸਤੇ ਦਾ ਆਪਾਂ ਨੇਚਰ ਕੀ ਸਾਰੇ ਦਿਖਾ ਸਕਦੇ।
ਬਾਰਿਸ਼ ਪੈਣ ਲੱਗ ਗਈ ਸੀ।
ਨਸ਼ੇ ਵਾਲੀ ਦੁਕਾਨ ਢਾਹੀ ਹੈ। ਦੁਕਾਨ ਢਾਹੀ ਹੈ। ਦੁਕਾਨ ਢਾਹੀ।
ਦੁਕਾਨ ਢਾਹੀ ਤੀ?
ਹਾਂ। ਬਹੁਤ ਜ਼ਿਆਦਾ ਘੱਟ ਸੀ। ਦਾਣਾ ਮੰਡੀ 'ਚ ਵੇਚਦੀ ਸੀ ਨਸ਼ਾ।
ਕੀ ਵੇਚਦੀ ਸੀ?
ਨਸ਼ਾ।
ਵਧੀਆ ਗੱਲ ਆ, ਵੇਚਣਾ ਚਾਹੀਦਾ।
ਟੈਨਸ਼ਨਾਂ ਭਰੀ ਜ਼ਿੰਦਗੀ 'ਚ ਜ਼ਰੂਰ ਸਾਰਿਆਂ ਨੂੰ
ਆਹ ਸਬਜ਼ੀਆਂ ਲਾਈਆਂ ਹੋਈਆਂ ਨੇ।
ਸਬਜ਼ੀਆਂ ਤੋੜ ਲੈਂਦੇ ਆ, ਨਹੀਂ ਦਿੰਦੇ ਆ ਮੱਥਾ ਟੇਕਣ।
ਹਾਂ। ਸਬਜ਼ੀ ਤੋਰੀਆਂ ਨੇ ਨਾ।
ਇਹ ਧਰਤੀ ਵਾਲੇ ਫੋਨ ਦੇਖੋ।
ਬਸ ਗਾਣੇ ਬੰਦ ਕਰ ਦੇ, ਮੈਨੂੰ ਤੋਰੀਆਂ ਦੀਆਂ ਵੇਲਾਂ ਨੇ ਸਾਰੀਆਂ।
ਆਕਾਸ਼, ਆਵਾਜ਼ ਘੱਟ ਕਰ ਦੇ।
ਮੌਸਮ ਵਧੀਆ ਹੋਇਆ ਪਿਆ।
ਚੱਲ ਰਿਹਾ।
ਇੱਧਰ ਤਾਂ ਅਜੇ ਚੌਲ ਬਹੁਤ ਲੇਟ ਨੇ, ਆਪਣੇ ਤਾਂ ਕਿੱਡੇ ਕਿੱਡੇ ਹੋਏ ਪਏ ਨੇ। ਆਹ ਸੋਲਰ ਸਿਸਟਮ ਵਾਲੀਆਂ ਮੋਟਰਾਂ ਇੱਧਰ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਇੱਧਰ ਲੋਕ ਪਸੇਤੇ ਨੇ ਆਪਣੇ ਨਾਲੋਂ।
ਲੱਗ ਜਾਂਦੇ ਸੀ।
ਕੁਛ ਜੀਰੀਆਂ ਤਾਂ ਪ੍ਰੋਪਰ ਹਰੀਆਂ ਖੜ੍ਹੀਆਂ ਨੇ ਤੇ ਕੁਛ ਜੀਰੀਆਂ ਹਜੇ ਲਗਾਈਆਂ ਜਾਣਗੀਆਂ।
ਬੇਲ ਨਾਲ ਇਸ ਤਰ੍ਹਾਂ ਬਣ ਜਾਂਦੇ ਨੇ ਸਾਰੇ।
ਇਹ ਦੇਖਦੇ ਸਵਾਰਖਾਂ ਰੰਗ ਜਾਣਗੇ, ਉਹ ਹਜੇ ਲੱਗ ਰਹੀਆਂ ਨੇ।
ਬੱਸ ਦੇ ਵਿੱਚ ਆਪਣੀ ਸਫਾਈ। ਕੰਮ ਉਹ ਆ ਸਾਰੇ ਬਜ਼ੁਰਗ ਨੇ, ਸੰਤਰੇ।
ਮੌਸਮ ਵੀ ਬਹੁਤ ਸੁਹਾਵਣਾ ਬਣਿਆ ਹੋਇਆ।
ਬਾਗ ਵਾਲੇ।
ਤੇ ਚਾਰੇ ਪਾਸੇ ਭਰਿਆ ਹੋਇਆ ਤੇ ਥੋੜ੍ਹਾ ਜਿਹਾ ਮੀਂਹ ਦਾ ਮਾਹੌਲ ਵੀ ਬਣਿਆ ਹੋਇਆ।
ਪਹਿਲਾਂ ਥੋੜ੍ਹਾ ਜਿਹਾ ਸਾਫ਼
ਬੱਦਲਵਾਈ ਬਣੀ ਹੋਈ ਹੈ ਚਾਰ ਚੁਫੇਰੇ।
ਇਹਨਾਂ ਦਾ
ਬਹੁਤ ਹੀ ਵਧੀਆ ਲੱਗ ਰਿਹਾ।
ਹਰੇਕ ਨੂੰ
ਥੋੜ੍ਹਾ ਜਿਹਾ ਟਾਈਮ ਕੱਢਣਾ ਚਾਹੀਦਾ ਆਪਣੀ ਜ਼ਿੰਦਗੀ ਤੋਂ।
ਪਹੁੰਚ ਗਏ, ਲਾਓ ਜੈਕਾਰਾ।
ਕਿਉਂਕਿ ਅੱਜ ਕੱਲ੍ਹ ਬਿਜ਼ੀ ਲਾਈਫ ਬਹੁਤ ਆ ਤੇ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਸਮਾਂ ਕੱਢਣ ਵਾਸਤੇ। ਥੋੜ੍ਹਾ ਜਿਹਾ ਸਮਾਂ ਕੱਢਣਾ ਚਾਹੀਦਾ ਇਸ ਤਰ੍ਹਾਂ
ਬੱਸ ਵਿੱਚ। ਤੁਸੀਂ ਵੀ ਇੱਕ ਅੱਧਾ ਟੂਰ ਇਸ ਤਰ੍ਹਾਂ ਇਕੱਠੇ ਹੋ ਕੇ ਕੱਢਿਆ ਕਰੋ।
ਜਾਣਾ ਚਾਹੀਦਾ ਸੰਗਤ ਦੇ ਨਾਲ।
ਦੇਖੋ, ਖੁਸ਼ ਨੇ ਸਾਰੇ।
ਬਹੁਤ ਵਧੀਆ ਲੱਗਦਾ। ਤੇ ਸਾਡੇ ਬੱਚੇ ਵੀ ਸਾਡੇ ਨਾਲ ਹੀ ਨੇ।
ਤੇ
ਕਿਉਂਕਿ ਬੱਚਿਆਂ ਨੂੰ ਵੀ ਦਿਖਾਉਣਾ ਚਾਹੀਦਾ।
ਇੰਨਾ ਕੁ ਪਿਆਰ ਬਣਿਆ ਰਹਿੰਦਾ।
ਚੌਕ ਦੀ
ਕਿਸੇ ਕੋਲ ਇੰਨਾ ਟਾਈਮ
ਵੀ ਆ ਗਿਆ ਪੰਮ ਵੀ ਆ।
ਵੀ ਆਪਾਂ ਰੋਜ਼ ਕਿਸੇ ਦੇ ਜਾ ਕੇ ਬੈਠ ਜਾਈਏ, ਗੱਲਾਂ ਮਾਰ ਲਈਏ, ਪਰ ਇਹੋ ਜਿਹਾ ਟੂਰ ਕੱਢਣਾ ਚਾਹੀਦਾ ਇੱਕ ਅੱਧਾ। ਪਹਿਲਾਂ ਅਸੀਂ ਸ਼ਹੀਦੀ ਜੋੜ ਮੇਲੇ 'ਤੇ ਜਾ ਕੇ ਆਈਆਂ ਸੀ ਇਕੱਠੀਆਂ ਹੋ ਕੇ ਫਤਿਹਗੜ੍ਹ ਸਾਹਿਬ।
ਪੰਜਾਬੀ ਕਲਚਰ ਦਾ ਪਤਾ ਹੋਣਾ ਚਾਹੀਦਾ ਆਪਣੇ ਬੱਚਿਆਂ ਨੂੰ, ਇਤਿਹਾਸਕ ਗੁਰਦੁਆਰਿਆਂ ਬਾਰੇ।
ਤੇ ਹੁਣ ਅਸੀਂ ਸਾਹਿਬ ਦਾ ਟੂਰ ਬਣਾਇਆ।
ਤੇ ਆਪਾਂ ਨੂੰ ਜ਼ਰੂਰ ਨਾਲ ਲੈ ਕੇ ਜਾਣਾ ਚਾਹੀਦਾ।
ਤੇ ਫਿਰ ਅਸੀਂ ਹਜ਼ੂਰ ਸਾਹਿਬ ਜਾ ਕੇ ਆਏ ਹਾਂ। ਵਧੀਆ ਲੱਗਦਾ ਇਸ ਤਰ੍ਹਾਂ ਜਾਣਾ।
ਲਓ ਜੀ, ਆਪਾਂ ਪਹੁੰਚ ਗਏ ਦਮਦਮਾ ਸਾਹਿਬ। ਬਣੇ ਰਹੋ ਵੀਡੀਓ ਦੇ ਨਾਲ ਤੇ ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਇਹ ਇੱਥੇ ਚੌਂਕ ਬਣਿਆ ਹੋਇਆ ਸੀ, ਇੱਕ ਚੌਂਕ ਪਹਿਲਾਂ ਲੰਘ ਗਿਆ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਿੱਚ ਦੀ ਥੋੜ੍ਹਾ ਟਾਈਮ ਅਸੀਂ ਬਹਿ ਕੇ ਜਾਪ ਵੀ ਕੀਤਾ, ਕਿਉਂਕਿ ਜਦੋਂ ਕਿਸੇ ਗੁਰੂ ਘਰ ਜਾਂਦੇ ਹਾਂ ਤਾਂ ਰੱਬ ਦਾ ਨਾਂ ਵੀ ਲੈ ਲੈਂਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਦਮਦਮਾ ਸਾਹਿਬ। ਤੇ ਬਾਜ਼ਾਰ ਦੇਖ ਰਹੇ ਹੋ ਪਾਸੇ ਸਾਈਡਾਂ ਤੇ ਤੁਸੀਂ। ਤੇ ਦੁਕਾਨਾਂ ਸਜੀਆਂ ਹੋਈਆਂ ਨੇ ਬਹੁਤ ਜ਼ਿਆਦਾ। ਗਰਮੀ ਬਹੁਤ ਜ਼ਿਆਦਾ ਸੀ, ਪਰ ਸਾਨੂੰ ਰਸਤੇ ਵਿੱਚ ਮੀਂਹ ਪੈਣ ਲੱਗ ਗਿਆ ਸੀ। ਮੌਸਮ ਠੰਡਾ ਹੋ ਗਿਆ ਸੀ। ਜਦੋਂ ਇਕੱਠੀ ਹੁੰਦੀ ਹੈ ਨਾ ਸਾਰੇ ਜਾਣੇ, ਉਦੋਂ ਗਰਮੀ ਸਰਦੀ ਦਾ ਵੀ ਪਤਾ ਨਹੀਂ ਚੱਲਦਾ ਵੀ ਗਰਮੀ ਹੈ ਕਿ ਸਰਦੀ ਹੈ।
ਕਾਫੀ ਵੱਡਾ ਪਿੰਡ ਆ ਦਮਦਮਾ ਸਾਹਿਬ, ਸ਼ਹਿਰ ਲਾ ਲਓ, ਪਿੰਡ ਲਾ ਲਓ, ਕਾਫੀ ਵੱਡਾ ਜੀ।
ਪਹਿਲਾਂ ਅਸੀਂ ਗਲਤ ਰਸਤੇ ਪੈ ਗਏ ਸੀ, ਫਿਰ ਅਸੀਂ ਮੁੜ ਕੇ ਆਏ ਉੱਥੋਂ। ਤੇ ਹੁਣ ਦੱਸ ਰਿਹਾ ਵੀ ਇੱਧਰ ਹੈ ਗੁਰਦੁਆਰਾ ਸਾਹਿਬ। ਵੈਸੇ ਤਾਂ ਅਸੀਂ ਆਉਂਦੇ ਰਹਿੰਦੇ, ਫਿਰ ਵੀ ਭੁੱਲ ਜਾਈਦਾ।
ਲਓ ਜੀ, ਇੱਧਰ ਮੀਂਹ ਪਿਆ ਹੋਇਆ, ਪਾਣੀ ਖੜਾ ਗਾ।
ਇੱਥੇ ਵੀ ਮੀਂਹ ਪਿਆ ਹੋਇਆ।
ਤੇ ਸੰਗਤਾਂ ਜਾ ਰਹੀਆਂ ਨੇ, ਰਸਤੇ ਵਿੱਚ ਕੋਈ ਆ ਰਿਹਾ, ਕੋਈ ਜਾ ਰਿਹਾ ਗੁਰਦੁਆਰਾ ਸਾਹਿਬ ਤੋਂ।
ਚਲੋ ਜੀ, ਆਹ ਆ ਗਿਆ ਗੇਟ। ਇਹ ਮੈਨੂੰ ਲੱਗਦਾ ਵੀਡੀਓ ਮੈਥੋਂ ਦੁਬਾਰਾ ਚ ਲੱਗ ਗਈ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਇੱਥੋਂ ਦੀ ਹੁਣ ਆਪਾਂ ਜਾਵਾਂਗੇ, ਗੇਟ ਬਣਾਇਆ ਹੋਇਆ।
ਇਸ ਤਰ੍ਹਾਂ ਲੱਗਦਾ ਉਹ ਅੱਗੇ ਦੂਜਾ ਗੇਟ ਆ ਗਿਆ।
ਤੇ ਅੱਗੇ ਗੇਟ ਗੁਰਦੁਆਰਾ ਸਾਹਿਬ ਦਾ ਦਿਖ ਰਿਹਾ ਸਾਨੂੰ।
ਪਤਾ ਨਹੀਂ ਉਹ ਪਹਿਲਾਂ ਹੋਰ ਗੇਟ ਬਣਿਆ ਹੋਇਆ ਸੀ, ਉਹ ਆਇਆ ਸੀ।
ਮੇਨ ਗੇਟ ਅਸੀਂ ਲੰਘ ਗਏ।
ਆ ਗਿਆ ਗੁਰਦੁਆਰਾ ਸਾਹਿਬ ਦਾ ਗੇਟ। ਤੇ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਨੇ।
ਤੇ ਇੱਥੇ ਹੁਣ ਅਸੀਂ ਵੈਨ ਖੜਾ ਦਿਆਂਗੇ ਬਾਹਰ।
ਤੇ ਆਪਾਂ ਗੱਡੀ ਇੱਥੇ ਮੂਹਰੇ ਲਾ ਦਿਆਂਗੇ ਬੱਸ ਆਪਣੀ।
ਵੈਨ ਨਹੀਂ, ਟੂਰਿਸਟ ਗਏ ਬੱਸ ਆਪਣੀ।
ਗੁਰੂ ਘਰ ਦੇ।
ਤੇ ਲਓ ਜੀ, ਪ੍ਰਧਾਨ ਸਾਹਿਬ ਉਤਰ ਗਏ।
ਲਓ ਜੀ, ਬੱਸ 'ਚੋਂ ਸਵਾਰੀਆਂ ਉਤਰ ਗਈਆਂ ਸਾਰੀਆਂ।
ਸਾਡੇ ਮਾਮਾ ਜੀ ਲੱਗਦੇ, ਇਹ ਵੀ ਗਏ ਸੀ ਨਾਲ, ਇਹ ਵੀ ਉਤਰ ਗਏ।
ਇਹ ਸਾਡੇ ਮਾਮੇ ਨੇ।
ਜਿਹੜਾ ਡਰਾਈਵਰ ਮੁੰਡਾ, ਇਹ ਵੀ ਆਪਣੇ ਘਰਾਂ ਕੋਲ ਹੀ ਆ, ਗਵਾਂਢੀ ਆਪਣਾ। ਤੇ ਆਪਾਂ ਵੀ ਉਤਰ ਗਏ ਜੀ ਵੈਨ ਦੇ ਵਿੱਚ। ਤੇ ਸਾਰੇ ਇਕੱਠੇ ਹੋ ਕੇ ਖੜ੍ਹੀ ਜਾਂਦੇ, ਕਿਉਂਕਿ ਇਕੱਠੇ ਹੀ ਚੱਲਾਂਗੇ। ਸਾਰੀ ਸੰਗਤ ਜਦੋਂ ਉਤਰ ਗਈ, ਸਾਰੇ ਇਕੱਠੇ ਹੀ ਚੱਲਾਂਗੇ ਗੁਰੂ ਘਰ ਨੂੰ।
ਇਕੱਠੇ ਹੋ ਕੇ ਚੱਲਾਂਗੇ, ਇੱਥੇ ਸਾਰੇ ਉਤਰ ਕੇ ਖੜ੍ਹ ਜਾਂਗੇ। ਜਿੰਨਾ ਚਿਰ ਸਾਰੇ ਉਤਰਦੇ ਨਹੀਂ ਹੈਗੇ, ਉਨਾ ਚਿਰ ਚੱਲਦੇ ਨਹੀਂ ਹੈਗੇ।
ਲਓ ਜੀ, ਸਾਰੇ ਉਤਰ ਕੇ ਹੁਣ ਜਾ ਰਹੇ ਹਾਂ ਅਸੀਂ ਗੁਰਦੁਆਰਾ ਸਾਹਿਬ ਵਿਖੇ। ਅੱਜ ਤੁਸੀਂ ਵੀ ਕਰੋ ਦਰਸ਼ਨ।
ਲਓ ਜੀ, ਇਹ ਗੁਰੂ ਘਰ ਦੇ ਅੰਦਰ
ਇਹ ਗੁਰੂ ਘਰ ਦੇ ਅੰਦਰ ਦੁਕਾਨਾਂ ਬਣੀਆਂ ਹੋਈਆਂ ਨੇ।
ਦੁਕਾਨਾਂ ਸਜੀਆਂ ਹੋਈਆਂ ਨੇ।
ਇੱਥੇ ਜੋੜਾ ਘਰ ਬਣਿਆ ਹੋਇਆ।
ਲਓ ਜੀ, ਇੱਥੇ ਅਸੀਂ ਜੁੱਤੀਆਂ ਜਮ੍ਹਾਂ ਕਰਵਾਈਆਂ ਨੇ।
ਜੁੱਤੀਆਂ ਜਮ੍ਹਾਂ ਕਰਵਾ ਰਹੀ ਹੈ ਸੰਗਤ।
ਹੁਣ ਆਪਾਂ ਚੱਲਦੇ ਹਾਂ ਅੱਗੇ ਜੀ ਗੁਰਦੁਆਰਾ ਸਾਹਿਬ ਵਿਖੇ ਜੁੱਤੀਆਂ ਜਮ੍ਹਾਂ ਕਰਵਾ ਕੇ।
ਲਓ ਜੀ, ਹੁਣ ਆਪਾਂ ਪਹਿਲਾਂ ਕਰਾਂਗੇ ਇਸ਼ਨਾਨ ਤੇ ਫਿਰ ਟੇਕਾਂਗੇ ਮੱਥਾ। ਇਹ ਆ ਗਿਆ ਸਰੋਵਰ।
ਤੇ ਇੱਧਰ ਆਪਾਂ ਕਰਾਂਗੇ ਸਰੋਵਰ 'ਚ ਇਸ਼ਨਾਨ ਜੀ।
ਇਹ ਸਰੋਵਰ ਲਿਖਣਸਰ ਗੁਰਦੁਆਰੇ ਦੇ ਵਿੱਚ ਬਣਿਆ ਹੋਇਆ, ਜਿੱਥੇ ਲਿਖਦੇ ਆ ਬੱਚੇ ਪੜ੍ਹਾਈ ਵਾਸਤੇ।
ਗਰਮੀ ਬਹੁਤ ਜ਼ਿਆਦਾ ਤੀ, ਪਰ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ।
ਉੱਥੇ ਸਰੋਵਰ ਬਣਿਆ ਪਿਆ ਹੋਇਆ।
ਜਦੋਂ ਆਪਾਂ ਸਰਧਾ ਭਾਵ ਨਾਲ ਏਡੀ ਦੂਰ ਆਉਂਦੇ ਹਾਂ ਤਾਂ ਇਸ਼ਨਾਨ ਵੀ ਜ਼ਰੂਰ ਕਰਨਾ ਚਾਹੀਦਾ।
ਪਹਿਲਾਂ ਆਪਾਂ ਕਰਾਂਗੇ ਇਸ਼ਨਾਨ ਤੇ ਉਸ ਤੋਂ ਬਾਅਦ ਦੇਗ ਕਰਵਾ ਕੇ ਮੱਥਾ ਟੇਕਾਂਗੇ ਸਾਰੇ ਗੁਰਦੁਆਰੇ।
ਲਓ ਜੀ, ਤੁਹਾਨੂੰ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਤੇ। ਇਹ ਨਾ ਸਰੋਵਰ ਦੇ ਨਾਲ ਲਿਖਤਸਰ ਗੁਰਦੁਆਰਾ, ਜਿੱਥੇ 35 ਅੱਖਰ ਲਿਖਦੇ ਆ ਬੱਚੇ ਪੜ੍ਹਾਈ ਵਾਸਤੇ, ਉਹ ਗੁਰਦੁਆਰਾ ਸਾਹਿਬ ਆ। ਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਮੱਥਾ ਟੇਕਾਂਗੇ।
ਲਓ ਜੀ, ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ। ਤੇ ਹੁਣ ਇੱਧਰ
ਤੇ ਇਸ ਤੋਂ ਬਾਅਦ
ਤਖਤ ਦਮਦਮਾ ਸਾਹਿਬ ਤੇ ਮੱਥਾ ਟੇਕਾਂਗੇ।
ਦੂਸਰੇ ਗੁਰਦੁਆਰੇ ਵਿੱਚ ਮੱਥਾ ਟੇਕਾਂਗੇ, ਜਿੱਥੇ ਛੋਲੇ ਚਬਾਏ ਜਾਂਦੇ ਆ। ਜਿਨ੍ਹਾਂ ਦੇ ਮੂੰਹ ਵਿੰਗੇ ਹੋ ਜਾਂਦੇ ਆ ਤੇ ਬੱਚੇ ਨਹੀਂ ਬੋਲ ਸਕਦੇ, ਉਹਨਾਂ ਨੂੰ ਇੱਥੇ ਸ਼ੀਸ਼ੇ ਸਾਹਮਣੇ ਛੋਲੇ ਚਬਾਏ ਜਾਂਦੇ ਆ। ਤੇ ਹੁਣ ਆਪਾਂ ਇੱਥੇ ਕਰਵਾ ਰਹੇ ਹਾਂ ਦੇਗ। ਤੇ ਲਓ ਜੀ, ਇੱਥੇ ਦੇਗ ਕਰਵਾ ਰਹੇ ਨੇ ਭਾਈ। ਲਓ ਜੀ, ਹੁਣ ਆਪਾਂ ਅੱਗੇ ਮੱਥਾ ਟੇਕਾਂਗੇ। ਤੇ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਚਵਾਏ ਜਾਂਦੇ ਛੋਲੇ, ਅੱਜ ਤੇ ਛੋਲੇ ਚੱਲ ਰਹੇ ਸੀਗੇ, ਆਪਾਂ
ਲਓ ਜੀ, ਇਹ ਹੈ ਅਜਾਇਬ ਘਰ ਤੇ ਇੱਕ ਪਾਰਟ ਆਪਾਂ ਵੀਡੀਓ ਦਾ ਹੋਰ ਬਣਾਵਾਂਗੇ। ਕੁਛ ਗੁਰਦੁਆਰੇ ਦੀ ਵੀਡੀਓ ਦਿਖਾਵਾਂਗੇ, ਕੁਛ ਅਸੀਂ ਸਿੱਧੂ ਮੂਸੇਵਾਲੇ ਦੇ ਪਿੰਡ ਗਏ ਸੀ, ਉੱਥੋਂ ਦੀ ਵੀਡੀਓ ਦਿਖਾਵਾਂਗੇ। ਤੇ ਹੁਣ ਕਰਦੇ ਹਾਂ ਵੀਡੀਓ the and ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care. ਤੇ ਆਪਣੀ ਵੀਡੀਓ ਨੂੰ ਕਰਿਓ ਜੀ ਫੁੱਲ ਵਾਚ, ਤੇ ਆਪਾਂ ਤੁਹਾਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਹਾਂਗੇ ਅੱਗੇ।